ਜਦ ਐਸਟੀਐਫ ਲੁਧਿਆਣਾ ਰੇਂਜ ਨੇ ਇੱਕ ਆਪਰੇਸ਼ਨ ਦੇ ਦੌਰਾਨ ਜਿੱਤੇ ਇੱਕ ਵਾਈ ਜਿਹੜੇ ਹੈ ਇੰਸਪੈਕਟਰ ਰਵਨ ਸਿੰਘ ਕਰ ਰਹੇ ਸੀਗੇ ਔਰ ਡੀਐਸਪੀ ਬੁਰਖ ਸਾਹਿਬ ਜਿਹੜੇ ਸੀਗੇ ਇਹਨਾਂ ਦੇ ਨਾਲ ਸੁਪਰਵਾਈਜ਼ਨ ਦੇ ਵਿੱਚ ਸੀਗੇ ਇਹਨਾਂ ਨੇ ਇੱਕ ਆਪਰੇਸ਼ਨ ਕਰਦਿਆਂ ਹੋਇਆਂ ਫਾਈ ਨੰਬਰ ਐਫਆਈਆਰ ਦਸਤਕ ਕੀਤੀ ਦੋ ਵਿਅਕਤੀਆਂ ਚ ਗ੍ਰਿਫਤਾਰ ਕੀਤੇ ਗੁਰਦੇਵ ਸਿੰਘ ਐਂਡ ਤਜਿੰਦਰ ਸਿੰਘ ਔਰ ਇਹਨਾਂ ਦੇ ਕੋਲੋਂ Kg, 66 ਕਿਜੀ 66 ਕਿਜੀ اوਪੀਐਮ ਜਿਹੜੀ ਹੈ ਬਰਬੰਦ ਕੀਤੀ ਹੈ ਸਰ ਇਹ ਇਨੀ ਮਾਤਰਾ ਚ ਕਿੱਥੋਂ ਲੈ ਕੇ ਆਉਂਦੇ ਸੀਗੇ ਤੇ ਕਿੱਥੇ ਇਹਨਾਂ ਦੀ ਸਪਲਾਈ ਹੋਣੀ ਸੀਗੀ ਇਹ ਝਾਰਖੰਡ ਏਰੀਆ ਚੋਂ ਲੈ ਕੇ ਆਏ ਨੇ ਔਰ ਉੱਥੋਂ ਬਾਈ ਰੋਡ ਹੀ ਸਕੋਰਪੀਓ ਗੱਡੀ ਦੇ ਵਿੱਚ ਲੈ ਕੇ ਆਏ ਔਰ ਸਕੋਰਪੀਓ ਵੀ ਸੀ ਬਰਬੰਦ ਕਰ ਲਈ ਹੈ ਔਰ ਉਹਦੇ ਵਿੱਚੋਂ ਅਸੀਂ 66 ਕਿਲੋ ਰਿਕਵਰੀ ਕੀਤੀ ਸਰ ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਇਹ ਇਹਨਾਂ ਦੇ ਜਿਹੜਾ ਇਹ ਆਪਣਾ ਗੁਰਦੇਵ ਸਿੰਘ ਵਰਾ ਜਿਹੜਾ ਇਹਨਾਂ ਦੇ ਕੋਲੇ ਤਾਂ ਕੁਝ ਟਰੱਕ ਨੇ ਜਿਹੜੇ ਉੱਤੇ ਝਾਰਖੰਡ ਮਾਈਨਸ ਦੇ ਵਿੱਚ ਚੱਲਦੇ ਆ ਔਰ ਉਹਦੇ ਨਾਲ-ਨਾਲ ਇਹ ਇਹ ਕੰਮ ਵੀ ਕਰਦਾ ਔਰ ਅਫੀਮ 4-5 ਸਾਲ ਤੋਂ ਪਿਛਲੇ ਤੋਂ ਇਹ ਅਫੀਮ ਦੀ ਸਮਗਲਿੰਗ ਕਰ ਰਿਹਾ ਸਰ ਇਹਨਾਂ ਦੇ ਮਾਮਲੇ ਦਰਜ ਨਹੀਂ ਪਹਿਲਾਂ ਵੀ ਆ ਜਿਹੜਾ ਇੱਕ ਵਿਅਕਤੀ ਹੈ ਤਜਿੰਦਰ ਸਿੰਘ ਇਹਦੇ ਤੇ 302 ਦਾ ਪਰਚਾ ਦਰਜ ਹੈ ਦੂਸਰੇ ਦੇ ਉੱਪਰ ਅਜੇ ਰਿਕਾਰਡ ਸਾਹਮਣੇ ਨਹੀਂ ਆਇਆ ਉੜੀਸਾ ਤੋਂ ਸੀ ਰਿਕਾਰਡ ਇਹਨਾਂ ਦਾ ਕਢਾਵਾਗੇ ਪਤਾ ਲੱਜੇਗਾ ਤਰ ਕੀ ਮਕਸਦ ਕੀ ਵੇਚਣ ਵਾਸਤੇ ਲੈ ਕੇ ਆਉਂਦੇ ਹੁੰਦੇ ਸੀਗੇ ਜਾਂ ਫਿਰ ਇਹ ਕੁਝ ਆਪੀ ਦਾ ਮੈਸੇਜ ਆਦੀ ਹੈ ਨਹੀਂ ਅਜੇ ਤੱਕ ਤਾਂ ਇਹੀ ਗੱਲ ਆਈ ਹੈ ਵੇਚਣ ਵਾਸਤੇ ਲਿਆਉਂਦੇ ਨੇ ਵੇਚਣ ਵਾਸਤੇ ਲੈ ਕੰਦੇ ਕੋਈ ਬੋਰ ਨੈਟਵਰਕ ਵੀ ਇਹਨਾਂ ਦਾ ਕੋਈ ਉਹ ਅਸੀਂ ਤਫਤੀਸ਼ ਦੇ ਦੌਰਾਨ ਪਤਾ ਕਰਾਂਗੇ ਕਿ ਭਈ ਇਹਨਾਂ ਦੀ ਫਾਰਵਰਡ ਔਰ ਬੈਕਵਰਡ ਲਿੰਕੇਜਸ ਕਿੰਨੇ ਤਾਂ ਜਿਤਨਾ 60 ਕਿਲੋ ਦੀ ਇੱਕ ਵੱਡੀ ਰਿਕਵਰੀ ਮੰਨੀ ਜਾਂਦਾ ਜੇ ਕੋਈ ਕੈਸ਼ ਵਗੈਰਾ ਕੋਈ ਇਹਨਾਂ ਤੋਂ ਕੋਈ ਡਰਗ ਨਹੀਂ ਐਦਾਂ ਡਰਗ ਨਹੀਂ ਅਜੇ ਨਹੀਂ ਮਿਲੇ ਲੇਕਿਨ ਅਸੀਂ ਇਹਨਾਂ ਦਾ ਬਾਕੀ ਬੈਂਕ ਅਕਾਊਂਟਸ ਐਂਡ ਅਦਰ ਥਿੰਗਸ ਜਿਹੜੀਆਂ ਦੇਖਾਂਗੇ ਸਾਰੀਆਂ ਜੇਕਰ ਉਹਦੇ ਚ ਪ੍ਰੋਸੀਡਸ ਆਫ ਡਰੱਗਸ ਹੋਣਗੀਆਂ ਤਾਂ ਅਸੀਂ ਉਹਨਾਂ ਤੇ ਵੀ ਕਾਰਵਾਈ ਕਰਾਂਗੇ ਸਰ ਦੋਨੇ ਦੋਨੇ ਵਿਅਕਤੀ ਜਿਹੜੇ ਨੇ ਜਿੱਤਾਂ ਲਈ ਦੱਸਿਆ ਕਿ ਕਿਸ ਤਰ੍ਹਾਂ ਮळे ਕੋਈ ਇਸ ਬਾਰੇ ਕੋਈ ਖਲਾਸਾ ਹੈ ਜਾਂ ਕੋਈ ਨਹੀਂ ਅਜੇ ਤਾਂ ਇੱਕ ਉਹ ਉਹ ਜਿਹੜਾ ਦੂਸਰਾ ਵਿਅਕਤੀ ਹੈ ਉਹ ਵੀ ਟਰੱਕ ਚਲਾਉਂਦਾ ਹੋ ਸਕਦਾ ਹੈ ਕਿ ਟਰਾਂਸਪੋਰਟ ਦੇ ਬਿਜ਼ਨਸ ਤੋਂ ਹੋਣ ਕਰਕੇ ਇੱਕ ਦੂਜੇ ਨੂੰ ਜਾਣਦੇ ਹੋਣ ਤਾਂ ਬਾਕੀ ਤਫਤੀਸ਼ ਦੇ ਦੌਰਾਨ ਜਿਹੜੀ ਗੱਲ ਸਾਹਮਣੇ ਆਈ ਕਿਉਂਕਿ ਅੱਜ ਹੀ ਫੜੇ ਅਸੀਂ ਔਰ ਅੱਜ ਅਸੀਂ ਮੈਜਿਸਟਰ ਸਾਹਦੇ ਪੇਸ਼ ਕਰਨਾ ਰਿਮਾਂਡ ਲਵਾਵਾਂਗੇ ਤਰ ਮਾਨਦੂ ਸਾਰੀਆਂ ਗੱਲਾਂ ਬਾਹਰ ਹੋਣਗੀਆਂ ਜਿਹੜੀ ਗੱਡੀ ਆ ਇਹਨਾਂ ਦੇ ਆਪਣੇ ਨਾਮ ਤੇ ਹੈ ਜੇ ਗੱਡੀ ਨਹੀਂ ਜਿਹੜੀ ਇਹ ਸਕੋਰਪੀਓ ਕਿਸੇ ਹੋਰ ਦਾ ਹੈ ਉਹਨਾਂ ਦੀ ਹੈ ਹਾਂਜੀ ਸਰ ਖੁਦ ਡਿਕਟਰ ਨਹੀਂ ਹੈ ਅਜੇ ਤੱਕ ਤਾਂ ਨਹੀਂ ਗੱਲ ਸਾਹਮਣੇ ਆਈ ਨਹੀਂ ਸਰ ਲੇਕਿਨ ਜੋ ਮੈਡੀਕਲ ਕਰਾਵਾਂਗੇ ਰਿਪੋਰਟ ਆਏਗੀ ਫਿਰ ਪਤਾ ਲੱਗੇਗਾ ਕੋਈ ਇਹਨਾਂ ਦਾ ਕੋਈ ਲਿੰਕ ਕੋਈ ਪਰਚੇਜ਼ਿੰਗ ਵਾਲਾ ਲਿੰਕ ਤਾਂ ਨਹੀਂ ਸਾਹਮਣੇ ਆਇਆ ਤਰ ਹਜੇ ਤੱਕ ਪਰਚੇਜ਼ਿੰਗ ਦਾ ਸਰ ਜਿਹੜਾ ਮਤਲਬ ਜਿਹੜਾ ਜੀਤ ਨੂੰ ਬੀਚਣੀ ਸੀ ਇਹਨਾਂ ਨੇ ਨਹੀਂ ਕੋਈ ਉਹ ਅਸੀਂ ਉਹ ਇਹਨਾਂ ਜਿਹੜੇ ਪੁਸ਼ੇਸ਼ ਕਰਾਂਗੇ ਤਾਂ ਗੱਲਾਂ ਸਾਹਮਣੇ ਆਉਣਗੀਆਂ ਅੱਛਾ ਜੀ ਹਾਂਜੀ ਚਾਰਖਣੇ ਤੋਂ ਲੈ ਕੇ ਹਾਂਜੀ ਤੇ ਸਪਲਾਈ ਕਿਦਾਂ ਕਰਦੇ ਨੇ ਕੋਈ ਬੇਅਫਰ ਇਹ ਸਪਲਾਈ ਤਾਂ ਮੋਡ ਆਫ ਟਰਾਂਸਪੋਰਟ ਦਾ ਨਾ ਕੋਲ ਹੈ ਹੀ ਹੈ ਥਰੂ ਲੈਂਡ ਰੂਟ ਹੀ ਲੈ ਕੇ ਆ ਰਹੇ ਨੇ ਗੱਡੀਆਂ ਦੇ ਵਿੱਚ ਲੈ ਕੇ ਆਉਂਦੇ ਆਪਣੀ ਗੱਡੀ ਦੇ ਵਿੱਚ ਲੈ ਕੇ ਆਉਂਦੇ ਨੇ ਹੁਣ ਫਰਦਾ ਜਿਹੜੀ ਹੈ ਹੁਣ ਅੱਗੇ ਕਿਹਨੂੰ ਕਿਹਨੂੰ ਦਿੰਦੇ ਨੇ ਕਿਵੇਂ ਕਰਦੇ ਨੇ ਉਹ ਤਫ਼ਤੀਸ਼ ਅਸੀਂ ਕਰਾਂਗੇ ਤਾਂ ਸਭ ਨਿਕਲ ਆ ਜਾਏਗਾ ਕਿਵੇਂ ਕਰਦੇ ਨੇ ਉਹ ਵੀ ਮੋਡ ਮੋਡ ਵੀ ਇਹਨਾਂ ਦਾ ਪਤਾ ਲੱਗ ਜਾਏ ਸਰ ਗੁਪਤ ਸੂਚਨਾ ਦੇ ਆਧਾਰ ਤੇ ਇਹਦੀ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ ਜੀ ਜੀ ਅਸੀਂ ਇਹ ਇਨਫੋਰਮੇਸ਼ਨ ਬੇਸਿਸ ਤੇ ਅਫੇਅਰ ਡਿਸਟ੍ਰਿਕਟ ਕੀਤੀ ਸੀਗੀ ਔਰ ਜਿਹੜਾ ਉਸ ਤੋਂ ਬਾਅਦ ਨਾਕਾ ਲਗਾ ਕੇ ਖੜਾ